ਬਾਈ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਸਵਰਨ ਸਿੰਘ ਨਾਂ ਜੀ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਭਿਟੀ ਵਾਲੇ ਦੀ।
ਬਾਈ, ਕਿੰਨੇ ਏਕੜ ਜ਼ਮੀਨ ਸੀ, ਅੱਗ ਕਿਵੇਂ ਲੱਗੀ ਹੈ?
ਸੱਤ ਕਿੱਲੇ ਭਰਾ ਜ਼ਮੀਨ ਸੀ ਤੇ ਅੱਗ ਲੱਗੀ ਕੰਪੈਨ ਤੋਂ ਗੁਆਂਢੀਆਂ ਦੇ।
ਗੁਆਂਢੀਆਂ ਦੀ ਕੰਪੈਨ ਤੋਂ?
ਹਾਂਜੀ।
ਇਹ ਚਿੰਗਾਰੀ ਵੱਧਦੀ ਵੱਧਦੀ ਹਵਾ ਨਾਲ ਅੱਗ ਆਈ ਹੈ?
ਹਾਂਜੀ।
ਤੇ ਕੀ ਮੰਗ ਕੀ ਕਰ ਰਹੇ ਹੋ ਪ੍ਰਸ਼ਾਸਨ ਤੋਂ?
ਮੁਆਵਜ਼ਾ ਦੇ ਵੀ ਸਾਨੂੰ ਕੁਛ।
ਹੂੰ ਤਾਂ ਇਹ ਕਿੰਨ ਤੁਸੀਂ ਵਾਢੀ ਲਾਣੀ ਸੀ, ਅੱਜ ਲਾਣੀ ਸੀ ਵਾਢੀ?
ਹਾਂ, ਲਾਉਣ ਦੀ ਸੀ ਅੱਜ।
ਹੂੰ।
ਇਹਦਾ ਟਰਾਲੀਆਂ ਲਈ ਖੜੇ ਸੀ।
ਟਰੈਕਟਰ ਟਰਾਲੀਆਂ ਖੇਤ ਲਈ ਖੜੇ ਆ ਭਰਾ ਮੇਰਾ।
ਭਿਟੀ ਵਾਲਾ। ਸਾਡੇ ਭੂਆ ਦੇ ਬੇਟੇ ਨਿਰਮਲ ਸਿੰਘ ਤੇ ਸਵਰਨ ਸਿੰਘ ਇੱਥੇ ਨਾਨਕ ਢੇਰੀ ਤੇ ਰਹਿੰਦੇ ਆ।
ਜੀ।
ਅੱਜ ਅਚਾਨਕ ਗਵਾਂਢੀਆਂ ਦੇ ਕੰਬਾਈਨ ਲੱਗੀ ਸੀ, ਉਹਦੇ ਚੋਂ ਕੋਈ ਅੱਗ ਦੀ ਚੰਗਿਆੜੀ ਨਿਕਲ ਕੇ ਇਹਨਾਂ ਦੀ ਕਣਕ ਸਾਰੀ ਸੜ ਕੇ ਸੁਆਹ ਹੋ ਗਈ ਖੜੀ। ਮੁਆਵਜ਼ੇ ਦੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ।
ਜੀ। ਟੋਟਲ ਕਿੰਨੇ ਏਕੜ ਜ਼ਮੀਨ ਹੈ?
ਇਹਨਾਂ ਦਾ ਪੰਦਰਾਂ ਕਿੱਲਿਆਂ ਦਾ ਟੱਕ ਹੈ ਜੀ, ਹਜੇ ਜਮਾਂ ਨਹੀਂ ਵੱਢੀ ਸੀ ਇਹਨਾਂ ਨੇ, ਸਾਰੀ ਕਣਕ ਖੜੀ ਸੀ, ਹਜੇ ਵੱਢਣ ਦੀ ਤਿਆਰੀ 'ਚ ਹੀ ਸੀ, ਟਰਾਲੀਆਂ ਲਿਆਈ ਖੜੇ ਸੀ
ਜ਼ਮੀਨ ਤਾਂ ਹੂੰ।
ਤੇ ਕੰਬਾਈਨ ਹਜੇ ਲੱਗਣਾ ਹੀ ਸੀਗਾ ਵੱਢਣ ਅੱਜ।
ਇਹ ਕਹਿੰਦੇ ਫਾਇਰ ਬ੍ਰਿਗੇਡ ਵੀ ਲੇਟ ਆਈ ਹੈ।
ਫਾਇਰ ਬ੍ਰਿਗੇਡ ਤਾਂ ਫਿਰ ਕੁਛ ਤਾਂ ਤਾਂ ਸਮਾਂ ਲੱਗ ਵੀ ਜਾਂਦਾ ਤੇ
ਹੂੰ।
ਬਾਕੀ ਉਹ ਸਾਰਾ ਟਾਈਮ ਤਾਂ ਸਾਰੇ ਪੰਦਰਾਂ ਵੀਹ ਮਿੰਟਾਂ ਦੀ ਖੇਡੀ ਸੀਗੀ। ਉਹ ਉਦੋਂ ਆਉਣ ਤੋਂ ਪਹਿਲਾਂ ਤਾਂ ਪਿੰਡ ਰੋਡਾਂ ਵਾਲੀ
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ?
ਨਹੀਂ, ਉਹ ਤਾਂ ਆ ਤਾਂ ਪੁਲਿਸ ਵੀ ਨਾਲ ਦੇ ਨਾਲ ਹੀ ਗਈ
ਜੀ।
ਤੇ ਬਾਕੀ ਪਿੰਡ ਵਾਸੀਆਂ ਨੇ ਕੰਟਰੋਲ ਰੋਡਾਂ ਵਾਲੀ ਤੋਂ ਆ ਗਏ, ਇਧਰੋਂ ਪੀਟੀ ਵਾਲੇ ਤੋਂ ਆ ਗਏ।
ਬਾਈ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਭੀਟੀਵਾਲ ਦੇ ਰਹਿਣ ਵਾਲਾ ਜੀ, ਨਿਰਮਲ ਸਿੰਘ ਨਾਂ ਜੀ।
ਕੀ ਹੋਇਆ ਕੀ ਹੈ?
ਇਹ ਕੰਪੈਨ ਆਦੀ ਉਹ ਉੱਥੇ ਚੱਲ ਰਹੀ ਸੀ, ਉਹਦੀ ਚੰਗਿਆੜੀ ਨੇ ਆ ਕੇ ਬਾਰਾਂ ਵਜੇ ਸਹੀ ਤੇ ਬਸ ਪੰਜ ਅੱਧੇ ਘੰਟੇ 'ਚ ਸਾਰੀ ਕਣਕ ਬਲ ਗਈ।
ਗੁਆਂਢੀਆਂ ਦੇ ਵੱਢਦੀ ਸੀ ਕਣਕ।
ਤਾਂ ਕੀ ਕਿੰਨਾ ਦੇ ਗਵਾਂਢੀਆਂ ਦੇ ਕਣਕ ਵੱਢ ਰਹੇ?
ਹਾਂਜੀ ਹਾਂਜੀ, ਗੁਆਂਢੀਆਂ ਦੇ ਵੜ ਗਈ।
ਕਿੰਨੀ ਕਣਕ ਸੀਗੀ ਜਿਹੜੀ ਤੁਹਾਡੀ, ਕਿੰਨੇ ਏਕੜ ਜ਼ਮੀਨ ਸੀ?
ਇੱਥੇ ਚੌਦਾਂ ਏਕੜ ਜੀ।
ਠੀਕ ਹੈ। ਇਹ ਅੱਗ ਕਾਸ ਨਾਲ ਲੱਗੀ, ਕਾਸ ਨਾਲ?
ਕੰਪੈਨ ਤੋਂ ਲੱਗੀ ਹੈ ਚੰਗਿਆੜੀ। ਹਾਂਜੀ
ਕੰਬਾਈਨ ਤੋਂ ਲੱਗੀ ਹੈ। ਅੱਗੇ ਚੰਗਾਰੀ ਆਈ ਸੀ ਕੰਬਾਈਨ?
ਹਾਂਜੀ, ਚੰਗਿਆੜੀ ਨਾਲ ਅੱਗ ਲੱਗ ਗਈ, ਉੱਥੋਂ ਤੇ ਐਂ ਕਰਕੇ ਆਏ ਆ।
ਹਾਂਜੀ। ਤਾਂ ਅ, ਦੋ ਕਿਹੜੇ ਕਿਹੜੇ ਘਰਾਂ ਦੀ ਫਰਮ, ਕਿੰਨੇ ਕਿੰਨੇ ਜਿਹੜੀ ਜ- ਇੱਕ
ਇਹਨਾਂ ਦੋਨੇ ਭਰਾਵਾਂ ਦੀ ਆ।
ਦੋਨਾਂ ਬ੍ਰਦਰਾਂ ਦੀ ਹੈ, ਸਾਡੇ ਸਵਰਨ ਸਿੰਘ ਦੀ ਹੈ ਵੀਰ ਦੀ ਇੱਕ, ਨਿਰਮਲ ਸਿੰਘ ਦੀ।
ਨਿਰਮਲ ਸਿੰਘ ਦੀ। ਠੀਕ ਹੈ ਜੀ।
ਤਾਂ ਕੀ ਹੈ ਮੁਆ- ਕੀ ਮੰਗ ਕੀ ਕਰਦੇ ਹੋ?
ਐਦਾ ਨਹੀਂ, ਸਾਡੇ ਕੋਲ ਆਹੀ ਜ਼ਮੀਨ ਸੀਗੀ, ਸਾਰਾ ਨੁਕਸਾਨ ਹੋ ਗਿਆ। ਸਾਨੂੰ ਤਾਂ ਮੁਆਵਜ਼ਾ ਜਿੰਨਾ ਕੋਈ ਬਣਦਾ ਦੇ ਦੇ ਸਰਕਾਰ ਜੀ।
ਹੂੰ ਇਹ ਪ੍ਰਸ਼ਾਸਨ ਤੋਂ, ਇਲਾਕੇ ਦੇ ਮੰਤਰੀ ਸਾਹਿਬ ਨੇ, ਉਹਨਾਂ ਤੋਂ ਵੀ ਕੀ ਅਪੀਲ ਕਰਦੇ?
ਹਾਂ, ਪ੍ਰਸ਼- ਆਹੀ ਅਪੀਲ ਕਰਦੇ ਹਾਂ ਜੀ, ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇ ਦੇ ਸਾਨੂੰ ਤਾਂ ਜੀ ਸਰਕਾਰ।
ਸਤਪਾਲ ਹੈ।
ਕੀ ਕਹਿਣਾ ਚਾਹੋਗੇ?
ਮੈਂ ਚਾਹਣਾ ਚਾਹੁੰਦਾ ਵੀ ਇਹ ਲੰਮੀ ਹਲਕੇ ਜਾਣ, ਆਹ ਜਿਹੜੀਆਂ ਅੱਗ ਬੁਝਾਉਣ ਵਾਲੀਆਂ ਇੱਥੇ ਹੁਣ, ਇੱਥੇ ਬੰਦਾ ਛੇਤੀ ਆ ਤਾਂ ਜਾਣ।
ਹਾਂ।
ਜੇ ਭੀਟੀ ਵਾਲੇ ਅੱਗ ਲੱਗੀ ਜਾਂ ਰੋੜਾਂ ਵਾਲੇ ਅੱਗ ਲੱਗੀ ਜਾਂ ਫਤੂਹੀ ਖੜੇ ਲੱਗੀ ਹੋਵੇ, ਛੇਤੀ ਆ ਤਾਂ ਸਕਦੀਆਂ ਜਾਂ ਕ- ਕੱਖਾਂ ਨਹੀਂ ਲੱਗੀ ਹੋਵੇ।
ਹੂੰ ਹੂੰ ਕਿੰਨੀ ਦੇਰ ਚ ਫਾਇਰ ਬ੍ਰਿਗੇਡ ਆਈ ਹੈ ਇੱਥੇ?
ਇਹ ਇੱਥੇ ਤਾਂ ਆਈ ਨਹੀਂ, ਹੁਣ ਅੱਗ ਬੁਝੀ ਤੋਂ ਆਈ ਹੈ ਜਦੋਂ ਬੰਦਿਆਂ ਨੇ ਬੁਝਾਤੀ ਲੋਕਾਂ ਨੇ।
ਹੂੰ
ਘੱਟੋ ਘੱਟ ਚਾਲੀ ਕਿਲੋਮੀਟਰ ਤੇ ਖੜੀ ਹੈ ਜੀ।
ਹਾਂ, ਮੁਲਕ ਆ ਗਿਆ, ਮੁਲਕ ਨੇ ਬੁਝਾਈ ਹੈ।
ਜਾਂ ਇਧਰ ਕਿੱਲਿਆਂ ਵਾਲੀ ਹੋਵੇ ਕੋਈ, ਜਾਂ ਕਿੱਲਿਆਂ ਵਾਲੀ ਹੋਵੇ, ਇੱਥੇ ਸਟੇਸ਼ਨ ਬਣਾਇਆ ਹੋਵੇ, ਜਾਂ ਇੱਥੇ ਲੰਬੀ ਹੋਵੇ।
ਹਾਂ,
ਇਹ ਤਾਂ ਇਹ ਤਾਂ ਹੁਣ ਦੇ ਤਾਂ ਇਹ ਘੰਟਾ ਬਾਅਦ ਉਦੋਂ, ਕਿਉਂਕਿ ਦੂਰੀ ਬਹੁਤ ਪੈ ਜਾਂਦੀ ਹੈ।
ਇਹ ਤਾਂ ਬੁਝਾ ਕੇ ਆਈ ਹੈ।
ਕੋਈ ਇਹਨਾਂ ਦੀ ਇਹ ਨਹੀਂ ਵੀ ਕਿ ਇਹ ਜਾਣ ਕੇ ਨਹੀਂ ਆਏ ਨੇ, ਲੰਬਾਈ ਕਿਲੋਮੀਟਰ ਤੀਹ ਪੈ ਜਾਂਦਾ ਸਾਨੂੰ ਇੱਥੋਂ। ਕੋਈ ਦਸ ਪੰਦਰਾਂ ਕਿਲੋਮੀਟਰ ਤੇ ਬਣਿਆ ਹੋਵੇ ਤੇ ਜ਼ਿਮੀਂਦਾਰ ਦਾ ਫਾਇਦਾ ਹੋ ਜੇ। ਹੁਣ ਇਹ ਜ਼ਿਮੀਂਦਾਰ ਕੋਲ ਇੱਕ ਕਿੱਲਾ ਜਿਵੇਂ ਕਣਕ ਰਹਿ ਗਈ, ਤਕਰੀਬਨ ਸਾਰੀ ਸੜ ਗਈ, ਤੇ ਉਹ ਵਿਚਾਰਾ ਕਿੱਥੋਂ ਬੋਲ ਬੋਲ, ਤੇ ਨਾ ਉਹਦੇ ਤੂੜੀ ਵੀ ਨਹੀਂ ਬਣਾਈ ਜਾਣੀ ਉਹ ਤੋਂ, ਛੋਟਾ ਜ਼ਿਮੀਂਦਾਰ ਹੈ, ਹੈਂ।
ਗਰੀਬ ਬੰਦਾ ਹੈ।
ਤੇ ਪਹਿਲਾਂ ਵੀਹ ਕਣਕ ਇਹਦਾ ਜਨਤਾ ਨੇ, ਲੋਕ ਆ ਗਏ ਸਾਰੇ ਆਸੇ-ਪਾਸੇ ਪਿੰਡਾਂ ਦੇ, ਟਰੈਕਟਰਾਂ ਨੇ ਤਵੀਆਂ ਤੂਵੇ ਨਾਲ ਬੁਝਾਈ। ਫਾਇਰ ਬ੍ਰਿਗੇਡ ਦਾ ਉਹਨਾਂ ਦਾ ਕਸੂਰ ਕੋਈ ਨਹੀਂ।